ਘਰ ਦਾ ਖਰਚਾ ਚੁੱਕਣ ਲਈ ਇਸ ਬੱਚੇ ਨੇ ਜੋ ਹੈ ਸਿੰਘਾਂ ਦੀ ਠੰਡੀ ਮਿੱਠੀ ਜੋ ਹੈ ਸ਼ਰਦਾਈ ਦਾ ਕੰਮ ਸ਼ੁਰੂ ਕੀਤਾ ਹੈ। ਕਿਉਂ, ਕੀ ਲੋੜ ਪੈ ਗਈ ਇਹੋ ਜੀ?
ਵੈਸੇ ਹੀ ਇੱਦਾਂ ਘਰੇ ਥੋੜ੍ਹੀ ਬਹੁਤੀ ਪ੍ਰੋਬਲਮ ਵੀ ਸੀ ਤੇ ਸਕੂਲ ਦਾ ਖਰਚਾ ਪਾਣੀ ਵੀ ਨਿਕਲ ਜਾਂਦਾ ਹੈ।
ਤੁਹਾਡੇ ਹਾਨ ਦੇ ਜਿਹੜੇ ਬੱਚੇ ਨੇ, ਇਸ ਉਮਰ ਦੇ ਜਿਹੜੇ ਬੱਚੇ ਹੁੰਦੇ ਨੇ, ਉਹ ਸਕੂਲੋਂ ਆਉਂਦੇ ਨੇ ਤੇ ਕੋਸ਼ਿਸ਼ ਕਰਦੇ ਖੇਡਣ ਚੱਲ ਜਾਈਏ, ਯਾਰਾਂ ਦੋਸਤਾਂ ਵਿੱਚ ਜਾਈਏ। ਤੁਸੀਂ ਜੋ ਹੈ ਇੱਥੇ ਆ ਕੇ ਮਿਹਨਤ ਕਰ ਰਹੇ ਹੋ, ਸੜਕ ਤੇ ਖੜੇ ਹੋ, ਧੁੱਪੇ ਖੜੇ ਹੋ।
ਵੈਸੇ ਹੀ ਖਲੋਤੇ ਹੋਏ ਹਾਂ ਜੀ, ਕੰਮ ਖਰਚਾ ਪਾਣੀ ਕੱਢਣ ਨੂੰ ਖਲੋਤੇ ਹੋਏ ਹਾਂ ਇੱਥੇ।
ਅੱਛਾ।
ਕੰਮ ਕਾਰ ਕਰੀਏ ਵਧੀਆ, ਨਾਲੇ ਕੰਮ ਕਾਰ ਵਧੀਆ।
ਕਿੰਨੇ ਵਜੇ ਤੁਸੀਂ ਇੱਥੇ ਆ ਕੇ ਰੋਡ ਤੇ ਖੜੇ ਹੋ ਜਾਂਦੇ ਹੋ?
2, 2:15 ਵਜੇ, 2:30 ਵਜੇ ਤੱਕ।
ਦੁਪਹਿਰੀ?
ਹਾਂਜੀ।
ਕਿੰਨੇ ਵਜੇ ਤੱਕ?
2:15, 2:30 ਵਜੇ ਤੱਕ, ਰਾਤੀ 8 ਵਜੇ ਤੱਕ।
ਅੱਛਾ, 8 ਵਜੇ ਤੱਕ।
ਹਾਂਜੀ।
ਤੇ ਵਿਕਰੀ ਠੀਕ ਹੋ ਜਾਂਦੀ ਹੈ?
ਹਾਂਜੀ, ਕੰਮ ਕਾਰ ਸਹੀ ਹੈ।
ਠੀਕ ਹੈ।
ਹਾਂਜੀ।
ਕਿਉਂ ਮਨ ਵਿੱਚ ਆਇਆ ਕਿ ਇਹ ਕੰਮ ਸ਼ੁਰੂ ਕੀਤਾ ਜਾਵੇ? ਕੋਈ ਹੋਰ ਕੰਮ ਕਿਉਂ ਨਹੀਂ ਕੀਤਾ ਕਿ ਚਲੋ ਓਵਰ ਟਾਈਮ ਕਿਸੇ ਕੱਪੜੇ ਵਾਲੀ ਦੁਕਾਨ ਤੇ ਭਰਾ ਵਾਂਗੂ ਲੱਗ ਜਾਈਏ?
ਗਰਮੀ ਇੰਨੀ ਪੈਂਦੀ ਪਈ ਹੈ, ਮੈਂ ਕਿਹਾ ਸ਼ਰਦਾਈ ਦਾ ਕੰਮ ਖੋਲ੍ਹ ਲਈਏ, ਸਭ ਤੋਂ ਸ਼ਰਦਾਈ ਦਾ ਖੋਲ੍ਹਿਆ ਜੀ।
ਅੱਛਾ।
ਹਾਂਜੀ।
ਅਗਰ ਕੋਈ ਤੁਹਾਡੀ ਹੈਲਪ ਕਰਨਾ ਚਾਹਵੇ ਕਿ ਬੱਚਾ ਚਲੋ ਖੜਾ ਹੈ, ਇਹਨੂੰ ਕੋਈ ਸੋਹਣੀ ਜਿਹੀ ਰੇਹੜੀ ਲੈ ਕੇ ਦੇ ਦਈਏ, ਕੋਈ ਹੋਰ ਇਸ ਤਰ੍ਹਾਂ ਦੀ ਕੋਈ ਮਦਦ ਚਾਹੁੰਦੇ ਹੋ ਕਿਸੇ ਕੋਲ?
ਨਹੀਂ ਜੀ।
ਕਿਉਂ?
ਵੈਸੇ ਹੀ ਆਪਣਾ ਆਪ ਕਮਾਉਣਾ ਆਪ।
ਅੱਛਾ। ਕਾਪ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅੱਜ ਇੱਕ ਇਹੋ ਜਿਹੇ ਬੱਚੇ ਨੂੰ ਤੁਹਾਨੂੰ ਮਿਲਾਵਾਂਗੇ ਜਿਸ ਦਾ ਪਿਤਾ ਜੋ ਹੈ ਰਿਕਸ਼ਾ ਚਲਾਉਂਦਾ ਹੈ। ਘਰ ਦਾ ਖਰਚਾ ਚੁੱਕਣ ਲਈ ਇਸ ਬੱਚੇ ਨੇ ਜੋ ਹੈ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਸਿੰਘਾਂ ਦੀ ਠੰਡੀ ਮਿੱਠੀ ਜੋ ਹੈ ਸ਼ਰਦਾਈ ਦਾ ਕੰਮ ਸ਼ੁਰੂ ਕੀਤਾ ਹੈ। ਸੜਕ ਤੇ ਖੜਾ ਹੈ ਬੱਚਾ, 14 ਸਾਲ ਦੀ ਸਿਰਫ ਉਮਰ ਹੈ, 7ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ। ਗੱਲਬਾਤ ਕਰਾਂਗੇ ਇਸ ਬੱਚੇ ਦੇ ਨਾਲ। ਤੁਸੀਂ ਪਹਿਲਾਂ ਦੇਖ ਸਕਦੇ ਹੋ ਕਿ ਸ਼ਰਦਾਈ ਜਿਹੜੀ ਹੈ ਉਸ ਵੱਲੋਂ ਤਿਆਰ ਕੀਤੀ ਗਈ ਹੈ ਤੇ ਸੜਕ ਤੇ ਜਿਹੜਾ ਜਲੰਧਰ ਬਾਈਪਾਸ ਤੇ ਬੱਚਾ ਜਿਹੜਾ ਹੈ ਵੇਚ ਰਿਹਾ। ਬੇਟਾ, ਕੀ ਨਾਂ ਹੈ ਤੁਹਾਡਾ?
ਗੋਬਿੰਦਾ ਸਿੰਘ।
ਭੁਪਿੰਦਰ ਸਿੰਘ?
ਹਾਂਜੀ।
ਅੱਛਾ, ਇਹ ਕਿੱਥੇ ਰਹਿੰਦੇ ਹੋ ਤੁਸੀਂ?
ਖਜੂਰ ਚੌਂਕ, 5 ਨੰਬਰ ਦੀ ਗਲੀ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
14 ਸਾਲ।
14 ਸਾਲ ਦੀ ਉਮਰ ਵਿੱਚ ਤੁਸੀਂ ਇਹ ਕੰਮ ਕਰ ਰਹੇ ਹੋ, ਕਿਉਂ, ਕੀ ਲੋੜ ਪੈ ਗਈ ਇਹੋ ਜਿਹੀ?
ਵੈਸੇ ਹੀ ਇੱਦਾਂ ਘਰੇ ਥੋੜ੍ਹੀ ਬਹੁਤੀ ਪ੍ਰੋਬਲਮ ਵੀ ਸੀ ਤੇ ਸਕੂਲ ਦਾ ਖਰਚਾ ਪਾਣੀ ਵੀ ਨਿਕਲ ਜਾਂਦਾ ਹੈ।
ਅੱਛਾ।
ਹਾਂਜੀ।
ਤੇ ਪਿਤਾ ਜੀ ਤੁਸੀਂ ਕੀ ਦੱਸ ਰਹੇ ਸੀ ਰਿਕਸ਼ਾ ਚਲਾਉਂਦੇ ਤੁਹਾਡੇ?
ਹਾਂਜੀ, ਹਾਂਜੀ।
ਤੇ ਕੀ ਮਤਲਬ ਕੰਮ ਘਰ ਦਾ ਖਰਚਾ ਨਹੀਂ ਚੁੱਕ ਪਾ ਰਹੇ ਸੀ? ਕਿੰਨੇ ਭਰਾ ਭੈਣ ਹੋ ਤੁਸੀਂ?
ਅਸੀਂ ਦੋ ਭਰਾ ਆ, ਇੱਕ ਵੱਡਾ ਭਰਾ ਹੋਰ।
ਅੱਛਾ।
ਹਾਂਜੀ।
ਵੱਡਾ ਭਰਾ ਕੀ ਕਰਦਾ?
ਏਸੀ ਮਾਰਕੀਟ ਲੱਗਾ ਹੋਇਆ ਕੰਮ ਤੇ, ਕੱਪੜਾ।
ਏਸੀ ਮਾਰਕੀਟ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ।
ਹਾਂਜੀ।
ਤੇ ਪਿਤਾ ਜੋ ਹੈ ਤੁਹਾਡੇ ਉਹ ਰਿਕਸ਼ਾ ਚਲਾ ਕੇ ਖਰਚਾ ਨਹੀਂ ਚੁੱਕ ਪਾਉਂਦੇ ਪੂਰੇ ਘਰ ਦਾ?
ਪੂਰੇ ਘਰ ਦਾ ਖਰਚਾ ਜਿੱਦਾਂ ਡੈਡੀ ਜੀ ਲਾਉਂਦੇ ਆ, ਇਹ 'ਚੋਂ ਵੀ ਮਾੜਾ ਮੋਟਾ ਖਰਚਾ ਨਿਕਲ ਜਾਂਦਾ ਹੈ।
ਅੱਛਾ।
ਇਹ 'ਚੋਂ ਵੀ ਖਰਚਾ ਪਾਣੀ ਨਿਕਲ ਜਾਂਦਾ।
ਗੱਲ ਕਰੀਏ ਤੁਹਾਡੇ ਹਾਨ ਦੇ ਜਿਹੜੇ ਬੱਚੇ ਨੇ, ਇਸ ਉਮਰ ਦੇ ਜਿਹੜੇ ਬੱਚੇ ਹੁੰਦੇ ਨੇ, ਉਹ ਸਕੂਲੋਂ ਆਉਂਦੇ ਨੇ ਤੇ ਕੋਸ਼ਿਸ਼ ਕਰਦੇ ਖੇਡਣ ਚੱਲ ਜਾਈਏ, ਯਾਰਾਂ ਦੋਸਤਾਂ ਵਿੱਚ ਜਾਈਏ।
ਹਾਂਜੀ।
ਤੁਸੀਂ ਜੋ ਹੈ ਇੱਥੇ ਆ ਕੇ ਮਿਹਨਤ ਕਰ ਰਹੇ ਹੋ, ਸੜਕ ਤੇ ਖੜੇ ਹੋ, ਧੁੱਪੇ ਖੜੇ ਹੋ।
ਵੈਸੇ ਹੀ ਖਲੋਤੇ ਹੋਏ ਆ ਜੀ, ਕੰਮ ਖਰਚਾ ਪਾਣੀ ਕੱਢਣ ਨੂੰ ਖਲੋਤੇ ਹੋਏ ਆ ਇੱਥੇ।
ਅੱਛਾ।
ਕੰਮ ਕਾਰ ਕਰੀਏ ਵਧੀਆ, ਨਾਲੇ ਕੰਮ ਕਾਰ ਵਧੀਆ।
ਤੁਸੀਂ ਕਿੰਨੇ ਵਜੇ ਜਾਂਦੇ ਹੋ ਸਕੂਲੇ?
ਮੈਂ ਸਵੇਰੇ 8 ਵਜੇ ਸਕੂਲ ਜਾਂਦਾ।
ਅੱਛਾ, ਇਹ ਫਿਰ ਇਹ ਤਿਆਰ ਕੌਣ ਕਰਦਾ ਹੈ? ਮੰਮੀ ਕਰਦੇ ਨੇ, ਕੌਣ ਕਰਦਾ ਤਿਆਰ?
ਨਾਲ ਮੰਮੀ ਹੈਲਪ ਕਰਦੇ ਆ।
ਅੱਛਾ, ਬਾਕੀ ਤੁਸੀਂ ਕਰਦੇ ਹੋ?
ਹਾਂਜੀ, ਨਾਲ ਹੈਲਪ ਕਰਦੇ ਪੂਰੀ ਪੂਰੀ।
ਤੇ ਕਿੰਨੇ ਵਜੇ ਤੁਸੀਂ ਇੱਥੇ ਆ ਕੇ ਰੋਡ ਤੇ ਖੜੇ ਹੋ ਜਾਂਦੇ ਹੋ?
2, 2:15 ਵਜੇ, 2:30 ਵਜੇ ਤੱਕ।
ਦੁਪਹਿਰੀ?
ਹਾਂਜੀ।
ਕਿੰਨੇ ਵਜੇ ਤੱਕ?
2:15, 2:30 ਵਜੇ ਤੱਕ, ਰਾਤੀ 8 ਵਜੇ ਤੱਕ।
ਅੱਛਾ, 8 ਵਜੇ ਤੱਕ।
ਹਾਂਜੀ।
ਤੇ ਵਿਕਰੀ ਠੀਕ ਹੋ ਜਾਂਦੀ ਹੈ?
ਹਾਂਜੀ, ਕੰਮ ਕਾਰ ਸਹੀ ਹੈ।
ਠੀਕ ਹੈ।
ਹਾਂਜੀ।
ਅੱਛਾ, ਗੱਲ ਕਰੀਏ ਸ਼ਰਦਾਈ ਦੀ, ਕਿਉਂਕਿ ਜਦੋਂ ਸ਼ਰਦਾਈ ਘੋੜਦੇ ਨੇ, ਬਣਾਉਂਦੇ ਨੇ ਤੇ ਗੁਰਬਾਣੀ ਦਾ ਜਾਪ ਕੀਤਾ ਜਾਂਦਾ, ਤਾਂ ਹੀ ਜੋ ਹੈ ਸ਼ਰਦਾਈ ਉਹਨੂੰ ਮੰਨੀ ਜਾਂਦੀ ਹੈ।
ਹਾਂਜੀ। ਹਾਂਜੀ।
ਤੇ ਤੁਸੀਂ ਪਾਠ ਵਗੈਰਾ ਕਰਦੇ ਹੋ ਕੁਝ?
ਹਾਂਜੀ ਹਾਂਜੀ, ਜਦੋਂ ਰਗੜਦੇ ਆ, ਸਤਨਾਮ ਵਾਹਿਗੁਰੂ ਨਾਮ ਜਾਪ ਜਪਦੇ ਰਹਿੰਦੇ ਆ।
ਅੱਛਾ।
ਹਾਂਜੀ।
ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋ ਤਾਂ ਮਤਲਬ ਇਸ ਵਿੱਚ ਕਿਉਂਕਿ ਅੰਮ੍ਰਿਤ ਰਸ ਪਾਣਾ ਜ਼ਰੂਰੀ ਹੈ ਇਸ ਵਿੱਚ।
ਹਾਂਜੀ ਹਾਂਜੀ, ਅੰਮ੍ਰਿਤ ਰਸ ਪਾਉਣਾ ਜ਼ਰੂਰੀ ਹੈ ਜੀ। ਆਪਾਂ ਜਦੋਂ ਰਗੜਦੇ ਆ, ਉਦੋਂ ਸਤਨਾਮ ਵਾਹਿਗੁਰੂ ਦਾ ਪਾਠ ਕਰਦੇ ਰਹਿੰਦੇ ਆ।
ਕਿਉਂ ਮਨ ਵਿੱਚ ਆਇਆ ਕਿ ਇਹ ਕੰਮ ਸ਼ੁਰੂ ਕੀਤਾ ਜਾਵੇ? ਕੋਈ ਹੋਰ ਕੰਮ ਕਿਉਂ ਨਹੀਂ ਕੀਤਾ ਕਿ ਚਲੋ ਓਵਰ ਟਾਈਮ ਕਿਸੇ ਕੱਪੜੇ ਵਾਲੀ ਦੁਕਾਨ ਤੇ ਭਰਾ ਵਾਂਗੂ ਲੱਗ ਜਾਈਏ?
ਗਰਮੀ ਇੰਨੀ ਪੈਂਦੀ ਪਈ ਆ, ਮੈਂ ਕਿਹਾ ਸ਼ਰਦਾਈ ਦਾ ਕੰਮ ਖੋਲ ਲਈਏ, ਸਭ ਤੋਂ ਸ਼ਰਦਾਈ ਦਾ ਖੋਲਿਆ ਜੀ।
ਅੱਛਾ।
ਹਾਂਜੀ।
ਮਤਲਬ ਗਰਮੀ ਵਿੱਚ ਇਹ ਤੇ ਸਰਦੀ ਵਿੱਚ ਕੋਈ ਹੋਰ ਕੰਮ ਕਰਨ ਦਾ ਹੈਗਾ ਚਾਂਸ?
ਸਰਦੀ ਵਿੱਚ ਦੇਖਾਂਗਾ ਅੱਗੇ, ਸਰਦੀ ਵਿੱਚ ਕੋਈ ਹੋਰ ਕੰਮ ਕਰਾਂਗਾ।
ਅੱਛਾ।
ਹਾਂਜੀ।
ਤੇ ਪੜ੍ਹਾਈ ਦਾ ਖਰਚਾ ਨਿਕਲ ਜਾਂਦਾ ਤੁਹਾਡਾ?
ਹਾਂਜੀ ਹਾਂਜੀ, ਆਰਾਮ ਨਾਲ ਪੜ੍ਹਾਈ ਦਾ ਖਰਚਾ ਸਾਰਾ ਨਿਕਲ ਜਾਂਦਾ।
ਤੇ ਜਿਹੜੇ ਭਰਾ ਜਿਹੜੇ ਹੈਗੇ ਛੋਟੇ ਭੈਣ, ਉਹਨਾਂ ਦਾ ਵੀ ਖਰਚਾ ਚੁੱਕਦੇ?
ਭੈਣ ਨਹੀਂ, ਮੇਰਾ ਭਰਾ ਵੱਡਾ।
ਅੱਛਾ। ਭੈਣ
ਇਕੱਲਾ ਭਰਾ ਨਹੀਂ, ਆਪਾਂ ਦੋ ਭਰਾ ਹੀ ਆ ਬਸ।
ਕੀ ਸੋਚਦੇ ਹੋ ਜਦੋਂ ਇੱਥੇ ਆਉਂਦੇ ਹੋ ਕਈ ਵਾਰੀ, ਕਿਉਂਕਿ ਤੁਸੀਂ ਖੁੱਲੇ ਦੇ ਵਿੱਚ ਖੜੇ ਹੋ?
ਹਾਂਜੀ।
ਮੀਂਹ ਕਨੀਆਂ ਵੀ ਆ ਜਾਂਦੇ ਆ, ਧੁੱਪ ਵੀ ਬਹੁਤ ਹੁੰਦੀ, ਗਰਮੀ ਵੀ ਲੱਗਦੀ ਹੈ।
ਹਾਂਜੀ।
ਤੇ ਕਈ ਵਾਰੀ ਦਿੱਕਤਾਂ ਨਹੀਂ ਆਉਂਦੀਆਂ ਕਿ ਬਈ ਚਲੋ ਘਰ ਨੂੰ ਚੱਲੀਏ, ਗ੍ਰਾਹਕ ਵੀ ਥੋੜੇ ਘੱਟ ਆ ਰਹੇ ਨੇ?
ਉਹ ਤੇ ਹੁੰਦਾ ਆ, ਫਿਰ ਵੀ ਮਨ ਮਾਰ ਕੇ ਬਹਿ ਜਾਂਦਾ ਵਾ। ਹਾਂਜੀ।
ਜੇਕਰ ਕੋਈ ਤੁਹਾਡੀ ਹੈਲਪ ਕਰਨਾ ਚਾਹਵੇ ਕਿ ਬੱਚਾ ਚਲੋ ਖੜਾ ਹੈ, ਇਹਨੂੰ ਕੋਈ ਸੋਹਣੀ ਜਿਹੀ ਰੇਹੜੀ ਲੈ ਕੇ ਦੇ ਦਈਏ, ਕੋਈ ਇਸ ਤਰ੍ਹਾਂ ਦੀ ਕੋਈ ਮਦਦ ਚਾਹੁੰਦੇ ਹੋ ਕਿਸੇ ਕੋਲ?
ਨਹੀਂ ਜੀ।
ਕਿਉਂ?
ਵੈਸੇ ਹੀ ਆਪਣਾ ਆਪ ਕਮਾਉਣਾ ਆਪ ਖਾਣਾ।
ਆਪੇ ਮਿਹਨਤ ਕਰਕੇ ਰੇਹੜੀ ਵੱਡੀ ਬਣਾਉਣੀ ਹੈ।
ਹਾਂਜੀ ਹਾਂਜੀ।
ਅੱਛਾ, ਸਮਾਨ ਅਜੇ ਤੁਹਾਡੇ ਡੱਬੇ ਜਿਹੜੇ ਨੇ ਘੱਟ ਨਜ਼ਰ ਆ ਰਿਹਾ।
ਉਹ ਸਮਾਨ ਵਿੱਚ ਪਾਈ ਦਾ, ਰਾਤੀ ਲੈ ਕੇ ਆਉਂਗਾ ਆਪਣਾ ਸਾਰਾ ਸਮਾਨ।
ਅੱਛਾ।
ਹਾਂਜੀ।
ਮਤਲਬ ਉਮੀਦ ਹੈ ਕਿ ਅੱਗੇ ਵਧੇਗਾ ਕੰਮ, ਲੋਕ ਤੁਹਾਡੇ ਨਾਲ ਜੁੜਨਗੇ, ਤੁਹਾਡੀ ਸ਼ਰਦਾਈ ਜਿਹੜੀ ਲੋਕਾਂ ਨੂੰ ਪਸੰਦ ਆਏਗੀ ਤੇ ਆਉਣਗੇ ਤੇ ਡੱਬੇ ਜਿਹੜੇ ਭਰੇ ਰਹਿਣਗੇ।
ਹਾਂਜੀ ਹਾਂਜੀ।
ਹਨਾ?
ਲੋਕੀ ਵੱਧ ਤੋਂ ਵੱਧ ਵਿਜ਼ਿਟ ਕਰੋ। ਹਾਂਜੀ।
ਵਿਜ਼ਿਟ ਕਰਨ ਲੋਕੀ ਤੁਹਾਡੇ ਕੋਲ ਆਉਣਗੇ, ਕਿਉਂਕਿ ਇਹ ਰੋਡ ਬਹੁਤ ਚੱਲਦੀ ਹੈ।
ਹਾਂਜੀ ਹਾਂਜੀ।
ਸ਼ਰਦਾਈ ਦੇ ਨਾ ਬਹੁਤ ਜ਼ਿਆਦਾ ਹੁਣ ਜਗ੍ਹਾ ਜਗ੍ਹਾ ਤੇ ਤੁਸੀਂ ਦੇਖੇ ਸ਼ਰਦਾਈ ਲੱਗਣੀ ਸ਼ੁਰੂ ਹੋ ਗਈ ਹੈ। ਲੋਕ ਜਿਹੜੇ ਨੇ ਕੋਲਡ ਡਰਿੰਕ ਵਗੈਰਾ ਨੂੰ ਛੱਡ ਕੇ ਗੁਰੂਆਂ ਨੇ ਜਿਹੜੀਆਂ ਦਿੱਤੀਆਂ ਸੀ, ਉਹ ਉਸ ਵੱਲ ਨੂੰ ਮੋੜ ਰਹੇ ਨੇ।
ਹਾਂਜੀ।
ਲੱਗ ਰਿਹਾ ਨਾ?
ਹਾਂਜੀ ਹਾਂਜੀ।
ਤੇ ਲੋਕੀ ਜਦੋਂ ਆਉਂਦੇ ਨੇ, ਤੁਹਾਡੀ ਤਾਰੀਫ ਵੀ ਕਰਦੇ ਨੇ, ਕੁਝ ਕਹਿੰਦੇ ਨੇ ਤੁਹਾਨੂੰ?
ਹਾਂਜੀ ਹਾਂਜੀ, ਕਹਿੰਦੇ ਆਪਾਂ ਹੋਰ ਵੀ ਕਿੰਨੀ ਦੂਰ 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 ਜਾਂਦੇ ਆ ਪੀਣ, ਤੇ ਕਹਿੰਦਾ ਵਧੀਆ ਤੂੰ ਇੱਥੇ ਖੋਲ ਲਈ ਸ਼ਰਦਾਈ ਦੁਕਾਨ।
ਚੰਗਾ ਲੱਗਦਾ ਫਿਰ?
ਹਾਂਜੀ ਹਾਂਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਕਿੱਥੇ ਖੜੇ ਹੋ, ਉਹ ਐਡਰੈਸ ਦੱਸੋ ਕਿ ਤੁਹਾਡੇ ਕੋਲ ਲੋਕ ਆਉਣ।
ਜਲੰਧਰ ਬਾਈਪਾਸ, ਗ੍ਰੀਨ ਲਾਈਨ ਦੇ ਸਾਹਮਣੇ ਬਿਲਕੁਲ।
ਅੱਛਾ।
ਹਾਂਜੀ।
ਕੀ ਕਹਿਣਾ ਚਾਹੋਗੇ, ਆਉਣ ਤੁਹਾਡੇ ਕੋਲ ਇੱਕ ਵਾਰੀ ਚੈੱਕ ਕਰਨ?
ਹਾਂਜੀ, ਆਣ ਕੇ ਪੀ ਕੇ ਟਰਾਈ ਕਰਨ, ਚੈੱਕ ਕਰਕੇ ਦੇਖਣ।
ਤੇ ਮਦਦ ਕਿਉਂ ਨਹੀਂ ਚਾਹੁੰਦੇ, ਜੇਕਰ ਕੋਈ ਮਦਦ ਕਰਨਾ ਚਾਹੇ ਤਾਂ?
ਮਦਦ ਵੈਸੇ ਨਹੀਂ, ਮਿਹਨਤ ਨਾਲ ਕਮਾਉਣਾ ਆਪਣਾ।
ਨਹੀਂ, ਮਿਹਨਤ ਤੇ ਕਰ ਰਹੇ ਹੋ, ਅਗਰ ਕਿਸੇ ਕੋਈ ਦਾਨੀ ਸੱਜਣ, ਪੰਜਾਬੀ ਭਰਾ ਕੋਈ ਤੁਹਾਡੀ ਮਦਦ ਕਰਨਾ ਚਾਹਵੇ ਤੇ ਦਿੱਕਤ ਕੀ ਹੈ? ਕਿਉਂ ਨਹੀਂ ਤੁਸੀਂ ਲੈਣਾ ਚਾਹੋਗੇ?
ਵੈਸੇ ਹੀ।
ਤਾਂ ਦਿਲ ਨਹੀਂ ਮੰਨਦਾ ਜੇ, ਮਿਹਨਤ ਕਰਨੀ ਹੈ ਨਾ। ਬਿਲਕੁਲ, ਜੋ ਹੈ ਇਸ ਬੱਚੇ ਦੀ ਹੌਸਲੇ ਨੂੰ ਤੁਸੀਂ ਦੇਖ ਸਕਦੇ ਹੋ ਕਿ ਉਹ ਕਹਿੰਦਾ ਕਿ ਮੈਂ ਕਿਸੇ ਮਤਲਬ ਮਦਦ ਦੀ ਮੈਨੂੰ ਲੋੜ ਨਹੀਂ ਹੈ, ਮਿਹਨਤ ਕਰਾਂਗਾ। ਛੋਟਾ ਜਿਹਾ ਬੱਚਾ, 14 ਸਾਲ ਦੀ ਉਮਰ ਹੈ ਇਸ ਬੱਚੇ ਦੀ, ਤੇ 14 ਸਾਲ ਦੇ ਵਿੱਚ ਹੀ ਇੱਕ ਵੱਡੀ ਮਿਸਾਲ ਜਿਹੜਾ ਉਹ ਆਪਣੇ ਪਰਿਵਾਰ ਵਾਸਤੇ ਤੇ ਜਿਹੜਾ ਲੋਕਾਂ ਵਾਸਤੇ ਬਣਿਆ ਹੈ ਕਿ ਉਹ ਇੱਥੇ ਸੜਕ ਤੇ ਖਲੋ ਕੇ ਸਕੂਲੇ ਜਾਂਦਾ ਹੈ, ਸਕੂਲ ਤੋਂ ਛੁੱਟੀ ਹੁੰਦੇ ਹੀ ਘਰ ਜਾਂਦਾ ਤੇ ਘਰੋਂ ਜੋ ਹੈ ਸਮਾਨ ਲੈ ਕੇ ਉਹ ਇਸ ਸੜਕ ਤੇ ਆ ਕੇ ਖੜਾ ਹੋ ਜਾਂਦਾ ਹੈ, ਇਸ ਨੂੰ ਵੇਚਦਾ ਹੈ ਤੇ ਜੋ ਇਸ ਦਾ ਪੈਸੇ ਜਿਹੜੇ ਬਣਦੇ ਨੇ ਉਸ ਨਾਲ ਆਪਣੇ ਪਰਿਵਾਰ ਦਾ ਜਿਹੜਾ ਹੈ ਉਹ ਖਰਚਾ ਵੀ ਚੁੱਕਦਾ ਹੈ, ਆਪਣੇ ਪਰਿਵਾਰ ਦਾ ਜੋ ਹੈ ਪੂਰੀ ਹੈਲਪ ਕਰ ਰਿਹਾ। ਤੇ ਤੁਸੀਂ ਵੀ ਜੋ ਹੈ ਜੇਕਰ ਜਲੰਧਰ ਬਾਈਪਾਸ ਤੋਂ ਜਾ ਰਹੇ ਹੋ ਤਾਂ ਗ੍ਰੀਨਲੈਂਡ ਸਕੂਲ ਦੇ ਨੇੜੇ ਜਿਹੜਾ ਇਹ ਪੁਲ ਹੈ, ਪੁਲ ਦੇ ਬਿਲਕੁਲ ਥੱਲੇ ਇਹ ਬੱਚਾ ਖੜਾ ਹੈ ਤੇ ਇਸ ਦੀ ਜੋ ਹੈ ਸ਼ਰਦਾਈ ਤਿਆਰ ਕੀਤੀ ਗਈ ਹੈ, ਉਸ ਨੂੰ ਜੋ ਹੈ ਜ਼ਰੂਰ ਛਕੋ। ਤਾਂ ਜੋ ਇਸ ਦੀ ਮਦਦ ਹੋ ਸਕਦੀ ਹੈ ਪੈਸੇ ਨਾਲ, ਯਾਨੀ ਕਿ ਜੋ ਇਸ ਦੇ ਗਿਲਾਸ ਦੀ ਕੀਮਤ ਹੈ, ਉਹ ਉਸ ਨੂੰ ਦੇ ਕੇ ਜਾਓ, ਕਿਉਂਕਿ ਦੂਜੀ ਮਦਦ ਇਹ ਬੱਚਾ ਨਹੀਂ ਚਾਹ ਰਿਹਾ। ਤੇ ਇੱਥੇ ਆਓ ਤੇ ਇਸ ਬੱਚੇ ਦਾ ਹੌਸਲਾ ਵੀ ਵਧਾਓ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।